ਗੁਰਮੁਖ ਪਿਆਰਿਓ, ਇੱਕ ਦਿਨ ਕੀ ਹੋਇਆ, ਜਦੋਂ ਇੱਕ ਮਹਾਂਪੁਰਖ ਸੰਤ ਕਥਾ ਕਰਕੇ ਗੁਰਦੁਆਰਾ ਸਾਹਿਬ ਤੋਂ ਬਾਹਰ ਨਿਕਲੇ ਆ, ਉਹਨਾਂ ਦੇ ਚਰਨਾਂ 'ਤੇ ਇੱਕ ਨੌਜਵਾਨ ਮੁਸਲਮਾਨ ਵੀਰ ਢਹਿ ਪਿਆ। ਉਹਦਾ ਨਾਮ ਸੀ ਅਬਦੁਲ ਕਲਾਮ ਤੇ ਰੋ ਰੋ ਕੇ ਉਹਨੇ ਬੇਨਤੀ ਕੀਤੀ, ਕਹਿਣ ਲੱਗਾ, ਅੱਲਾ ਵਾਲਿਓ, ਮੇਰੇ 'ਤੇ ਵੀ ਕੋਈ ਕਿਰਪਾ ਕਰੋ, ਮੈਂ ਜਲੰਧਰ ਤੋਂ ਹਾਂ, ਕੰਗਾਲ ਹੋ ਕੇ ਆਪਣੀ ਪਤਨੀ ਸਮੇਤ ਇੱਥੇ ਆਇਆ, ਮੇਰੇ ਕੋਲ ਨਾ ਰੋਟੀ ਦਾ ਪ੍ਰਬੰਧ ਹੈ, ਨਾ ਰਹਿਣ ਨੂੰ ਜਗ੍ਹਾ। ਸੰਤਾਂ ਨੇ ਕੀ ਕੀਤਾ, ਮੁਸਲਮਾਨ ਵੀਰ ਨੂੰ ਬੜੇ ਪਿਆਰ ਨਾਲ ਗੁਰੂ ਘਰ ਦੇ ਵਿੱਚੋਂ, ਗੁਰਦੁਆਰਾ ਸਾਹਿਬ ਚੋਂ, ਲੰਗਰ ਚੋਂ ਪ੍ਰਸ਼ਾਦਾ ਛਕਾਇਆ ਸਭ ਤੋਂ ਪਹਿਲਾਂ। ਫਿਰ ਉੱਥੇ ਉਹਦੇ ਰਹਿਣ ਦਾ ਪ੍ਰਬੰਧ ਕੀਤਾ। ਜਦੋਂ ਉਹਨੇ ਪ੍ਰਸ਼ਾਦਾ ਛਕ ਲਿਆ, ਉਹਨੂੰ ਧੀਰਜ ਮਿਲ ਗਿਆ। ਸੰਤਾਂ ਨੇ ਬੜੇ ਪਿਆਰ ਨਾਲ ਇੱਕ ਗੱਲ ਕਹੀ, ਕਹਿਣ ਲੱਗੇ, ਗੁਰੂ ਅਰਜਨ ਦੇਵ ਜੀ ਪਾਤਸ਼ਾਹ ਜੀ ਦੀ ਬਾਣੀ ਸ੍ਰੀ ਸੁਖਮਨੀ ਸਾਹਿਬ ਦੀ ਬਾਣੀ ਹੈ, ਉਹਦੇ ਵਿੱਚੋਂ ਇੱਕ ਪੰਕਤੀ ਦਾ ਜਾਪ ਕਰ ਸਕਦੇ ਹੋ, ਸਤਿਗੁਰੂ ਜੀ ਸਾਰੇ ਕਾਰਜ ਤੁਹਾਡੇ ਪੂਰੇ ਕਰ ਦੇਣਗੇ। ਉਹ ਕਹਿਣ ਲੱਗਾ, ਮਹਾਂਪੁਰਖੋ, ਮੈਂ ਜ਼ਰੂਰ ਕਰਾਂਗਾ। ਮਹਾਂਪੁਰਖਾਂ ਨੇ ਉਰਦੂ ਦੇ ਵਿੱਚ, ਕਿਉਂਕਿ ਉਹ ਮੁਸਲਮਾਨ ਸੀ, ਉਰਦੂ ਪੜ੍ਹਦਾ ਸੀ, ਚੰਗੀ ਤਰ੍ਹਾਂ ਸਮਝਦਾ ਸੀ, ਉਹਨੂੰ ਉਰਦੂ ਵਿੱਚ ਹੀ ਲਿਖ ਕੇ ਦਿੱਤੀ। ਸੁਖਮਨੀ ਸਾਹਿਬ ਦੀ ਉਹ ਕਿਹੜੀ ਪੰਕਤੀ ਸੀ? ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿਧ। ਸਾਧ ਸੰਗਤ ਜੀ, ਤੇ ਜਦੋਂ ਮਹਾਂਪੁਰਖਾਂ ਨੇ ਦੇ ਦਿੱਤੀ ਤੇ ਏਡੀ ਕਲਾ ਵਰਤੀ, ਉਹ ਮੁਸਲਮਾਨ ਵੀਰ ਇਹ ਕਲਾਮ ਨੂੰ ਅੱਠੇ ਪਹਿਰ ਪੜ੍ਹਦਾ ਰਿਹਾ, ਅੱਠੇ ਪਹਿਰ ਇਹਨੂੰ ਕੰਠ ਕਰ ਲਿਆ, ਕਿਉਂਕਿ ਇੱਕ ਪੰਕਤੀ ਆ, ਆਸਾਨੀ ਨਾਲ ਹੀ ਕੰਠ ਹੋ ਗਈ, ਗੱਲ ਬਾਕੀ ਪ੍ਰੇਮ ਦੀ ਹੁੰਦੀ ਆ। ਤੇ ਸੁਖਮਨੀ ਸਾਹਿਬ ਦੀ ਇਹ ਪੰਕਤੀ ਦਾ ਸਦਕਾ ਉਹ ਮੁਸਲਮਾਨ ਵੀਰ, ਜਿਹਦਾ ਨਾਮ ਅਬਦੁਲ ਸੀ, ਤੇ ਇੰਨੀ ਕਿਰਪਾ ਹੋ ਗਈ, ਕਿਸਮਤ ਦਾ ਦਰਵਾਜ਼ਾ ਖੁੱਲ੍ਹ ਗਿਆ। ਅਜੇ 3 ਦਿਨ ਹੀ ਬੀਤੇ ਆ ਪੰਕਤੀ ਦੇ ਜਾਪ ਕਰਦੇ ਨੂੰ, ਉੱਥੇ ਗੁਰਦੁਆਰਾ ਸਾਹਿਬ ਸਵੇਰ ਦਾ ਦੀਵਾਨ ਜਦੋਂ ਸਜਿਆ ਤੇ ਅਰਦਾਸ ਹੋਈ ਆ, ਤੇ ਉੱਥੇ ਇੱਕ ਫੌਜੀ ਆਇਆ ਸੂਬੇਦਾਰ, ਜਿਹਨੇ ਮਹਾਂਪੁਰਖਾਂ ਨੂੰ ਕਿਹਾ ਕਿ ਮੇਰੀ ਜ਼ਮੀਨ ਬਹੁਤ ਆ, ਕਿਸੇ ਮਿਹਨਤੀ ਬੰਦੇ ਦੀ ਮੈਨੂੰ ਲੋੜ ਆ, ਕਿਸੇ ਕਾਮੇ ਦੀ, ਰਿਹਾਇਸ਼ ਵੀ ਮੈਂ ਦੇ ਦੇਵਾਂਗਾ, ਪਰ ਕੰਮ ਕਰਨ ਵਾਲਾ ਕੋਈ ਬੰਦਾ ਹੋਵੇ। ਮਹਾਂਪੁਰਖ ਕਹਿਣ ਲੱਗੇ, ਦੇਖੋ ਭਾਈ, ਇਹ ਬਾਣੀ ਦੀ ਪੰਕਤੀ ਦੀ ਬਖਸ਼ਿਸ਼, ਕੰਮ ਮੰਗਣ ਵਾਲਾ ਆਇਆ ਸੀ, ਕੰਮ ਦੇਣ ਵਾਲਾ ਗੁਰੂ ਸਾਹਿਬ ਨੇ ਭੇਜ ਦਿੱਤਾ। ਇੱਥੇ ਇੱਕ ਹੈ ਜਿਹਨੂੰ ਕੰਮ ਦੀ ਲੋੜ ਆ, ਕੰਮ ਦੇਣ ਵਾਲਾ ਵਾਹਿਗੁਰੂ ਪਰਮੇਸ਼ਰ ਨੇ ਭੇਜਿਆ। ਮਹਾਂਪੁਰਖਾਂ ਨੇ ਦੋਵਾਂ ਨੂੰ ਮਿਲਾਇਆ, ਉਹ ਸੂਬੇਦਾਰ ਨੂੰ ਮਿਲਾਤਾ ਤੇ ਉਹ ਮੁਸਲਮਾਨ ਵੀਰ ਨੂੰ ਮਿਲਾਤਾ। ਦੇਖੋ, ਉਹਨੂੰ ਕੰਮ ਮਿਲ ਗਿਆ।
ਸੂਬੇਦਾਰ ਨੇ ਪੁੱਛਿਆ, ਭਾਈ ਤੂੰ ਮੇਰੇ ਕੋਲ ਨੌਕਰੀ ਕਰੇਂਗਾ? ਕਿਉਂਕਿ ਦੇਖ ਮੇਰੇ ਕੋਲ ਜ਼ਮੀਨ ਤਾਂ ਬਹੁਤ ਆ ਅਤੇ ਮੈਨੂੰ ਕਾਮੇ ਦੀ ਵੀ ਲੋੜ ਆ। ਅਤੇ ਅਬਦੁਲ ਨੇ, ਉਹ ਮੁਸਲਮਾਨ ਨੇ ਗੁਰੂ ਸਾਹਿਬ ਜੀ ਦਾ ਸ਼ੁਕਰਾਨਾ ਕੀਤਾ ਅਤੇ ਉਹ ਸੂਬੇਦਾਰ ਦੇ ਘਰੇ ਉਹਨੂੰ ਰਿਹਾਇਸ਼ ਵੀ ਮਿਲ ਗਈ, ਆਪਣੀ ਪਤਨੀ ਸਮੇਤ ਉੱਥੇ ਚਲਾ ਗਿਆ, ਕਿਉਂਕਿ ਸੂਬੇਦਾਰ ਨੇ ਉਹਨੂੰ ਰਹਿਣ ਵਾਸਤੇ ਚੰਗਾ ਕਮਰਾ ਵੀ ਦੇ ਦਿੱਤਾ, ਤਨਖਾਹ ਵੀ ਦੇ ਦਿੱਤੀ। ਹੁਣ ਇੱਥੇ ਜਿਹੜੀ ਮੈਂ ਗੱਲ ਸਾਂਝੀ ਕਰਨੀ ਚਾਹੁੰਦਾ ਕਿ ਜੇ ਉਹ ਮੁਸਲਮਾਨ ਵੀਰ ਨੂੰ ਨੌਕਰੀ ਮਿਲ ਗਈ, ਹੁਣ ਇਹਦੇ ਵਿੱਚ ਵੱਡੀ ਗੱਲ ਇਹ ਹੋਈ ਕਿ ਉਹਨੇ ਵੀਰ ਨੇ, ਮੁਸਲਮਾਨ ਨੇ ਇਹ ਪੰਕਤੀ ਦਾ ਲੜ ਨਹੀਂ ਛੱਡਿਆ। ਪ੍ਰਭ ਕੈ ਸਿਮਰਨ, ਰੱਬ ਦੀ ਕਿਰਪਾ ਨਾਲ ਰਿੱਧ ਸਿੱਧ ਨੌ ਨਿੱਧ, ਜਿਹੜੇ ਖਜ਼ਾਨੇ ਮਿਲਦੇ ਆ ਉਹ ਰੱਬ ਤੋਂ ਹੀ ਮਿਲਦੇ ਆ। ਉਹਨੇ ਬਾਣੀ ਦੀ ਪੰਕਤੀ ਦਾ ਲੜ ਹੀ ਨਹੀਂ ਛੱਡਿਆ, ਜਿੱਥੇ ਸਾਰਾ ਦਿਨ ਮਜ਼ਦੂਰੀ ਕਰਦਾ, ਨਾਲ ਨਾਲ ਇਹ ਬਾਣੀ ਦੀ ਪੰਕਤੀ ਵੀ ਪੜ੍ਹਦਾ ਰਹਿੰਦਾ। ਵੇਖੋ ਜਿਹੜੇ ਦਾਤ ਜਿਹੜੀ ਆ ਉਹਨੂੰ ਮਿਲੀ ਆ, ਦਾਤੇ ਨੇ ਦਿੱਤੀ ਆ, ਦਾਤੇ ਨੂੰ ਨਹੀਂ ਵਿਸਾਰਿਆ ਉਹਨੇ। ਕਈ ਦਾਤ ਮਿਲਦੇ ਸਾਰ ਵਿਸਾਰ ਦਿੰਦੇ ਆ, ਕਈ ਇਹੋ ਜਿਹੇ ਹੁੰਦੇ ਆ, ਪਰ ਕਈ ਹੁੰਦੇ ਆ ਨੇਮ ਨਹੀਂ ਛੱਡਦੇ, ਫਿਰ ਦਾਤਾ ਹੋਰ ਵੀ ਬਖਸ਼ਿਸ਼ਾਂ ਕਰਦਾ। ਉਹ ਮੁਸਲਮਾਨ ਦੇ ਕੰਮ ਤੋਂ ਸੂਬੇਦਾਰ ਇੰਨਾ ਖੁਸ਼ ਹੋਇਆ, ਦਿਨ ਬ ਦਿਨ ਉਹਦੀ ਤਰੱਕੀ ਕਰਦਾ ਗਿਆ, ਤਨਖਾਹ ਵਧੀ ਗਈ, ਕਿਉਂਕਿ ਜ਼ਮੀਨ ਸੀ, ਖੇਤੀ ਸੀ, ਖੇਤੀ ਕਰਦੇ ਕਰਦੇ ਜਾਪ ਕਰਦਾ, ਫਸਲ ਬਹੁਤ ਜ਼ਿਆਦਾ। ਉਸੇ ਜ਼ਮੀਨ ਦਾ ਸੂਬੇਦਾਰ ਨੇ ਉਹਨੂੰ ਠੇਕਾ ਦੇ ਦਿੱਤਾ ਅਤੇ ਵਿੱਚੇ ਭਾਈਵਾਲੀ ਬਣਾ ਦਿੱਤੀ ਵਪਾਰ ਦੇ ਵਿੱਚ। ਸਾਧ ਸੰਗਤ ਜੀ, ਇਸ ਕਰਕੇ ਐਸੀ ਬਖਸ਼ਿਸ਼ ਹੋ ਗਈ, ਇੱਕ ਕੰਗਾਲ ਜਿਹਾ ਮੁਸਲਮਾਨ ਵੀਰ ਕੁਝ ਸਾਲਾਂ ਦੇ ਵਿੱਚ ਹੀ ਅਮੀਰ ਬਣ ਗਿਆ। ਦੇਖੋ ਹੌਲੀ ਹੌਲੀ, ਤੇ ਤੁਸੀਂ ਯਕੀਨ ਨਹੀਂ ਕਰੋਗੇ, ਉਹ 4 ਮੁਰੱਬਿਆਂ ਦਾ ਮਾਲਕ ਬਣ ਗਿਆ ਸੀ। ਸਾਧ ਸੰਗਤ ਜੀ, ਤਾਂ ਇਹ ਐਸੇ ਮਹਾਂਪੁਰਖ ਕਈ ਵਾਰੀ ਐਸੀ ਵਿਧੀ ਦੱਸ ਦਿੰਦੇ ਆ। ਤੇ ਡਾਕਟਰ ਭਾਈ ਵੀਰ ਸਿੰਘ ਜੀ ਉਹ ਵੀ ਕਹਿੰਦੇ ਹੁੰਦੇ ਸੀ, ਕਹਿੰਦੇ ਕਈਆਂ ਨੂੰ ਸਮਝ ਨਹੀਂ, ਕੇਤਿਆ ਦੂਖ ਭੂਖ ਸਦਮਾਰ, ਕਹਿੰਦੇ ਹੁੰਦੇ ਸੀ ਕਈਆਂ ਨੂੰ ਰੱਬ ਦੁੱਖ ਦੇ ਕੇ, ਭੁੱਖ ਦੇ ਕੇ ਆਪਣੇ ਵੱਲ ਸੱਦਾ ਭੇਜਦਾ, ਭਾਵ ਆਪਣੇ ਨੇੜੇ ਕਰਨ ਲਈ, ਨੇਮ ਵਧਾਉਣ ਲਈ ਦੁੱਖ ਤੇ ਭੁੱਖ ਦਿੰਦਾ। ਦੁੱਖ ਤੇ ਭੁੱਖ ਆਉਣਾ ਸੀ, ਉਹਨੇ ਨਾਮ ਸਿਮਰਨ ਨਾਲ ਜੁੜਨਾ ਸੀ। ਇਸੇ ਕਰਕੇ ਭਾਈ ਦੇਖੋ ਗੁਰੂ ਸਾਹਿਬ ਦੀ ਕਿੱਡੀ ਕਿਰਪਾ ਹੋ ਗਈ ਉਹ ਵੀਰ ਤੇ ਮੁਸਲਮਾਨ ਤੇ। ਫਿਰ ਇਹ ਮੁਸਲਮਾਨ ਵੀਰ ਤੇ ਜਦੋਂ ਏਡੀ ਕਿਰਪਾ ਹੋ ਗਈ, ਇਹ ਸੰਤਾਂ ਦੇ ਕੋਲ ਆਇਆ ਸੀ, ਜਾ ਕੇ ਸ਼ੁਕਰਾਨਾ ਕੀਤਾ, ਦੱਸਿਆ ਕਿ ਇਹ ਕਲਾਮ ਦਾ ਸਦਕਾ ਮੇਰੇ ਤੇ ਰਹਿਮਤ ਹੋਈ ਆ ਤੇ ਹੁਣ ਵੀ ਮੈਂ ਜੋ ਤੁਸੀਂ ਮੈਨੂੰ ਕਲਾਮ ਦਿੱਤਾ ਸੀ, ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿੱਧ, ਇਹ ਵਾਹਿਗੁਰੂ ਦੇ ਸਿਮਰਨ ਵਿੱਚ ਹੀ ਸਾਰੀਆਂ ਰਿੱਧੀਆਂ ਸਿੱਧੀਆਂ ਨੌ ਖਜ਼ਾਨੇ ਹੁੰਦੇ ਆ, ਸਭ ਕੁਝ ਇਹਦੇ ਵਿੱਚ ਹੀ ਹੁੰਦਾ, ਦੌਲਤ ਵੀ, ਸ਼ੋਹਰਤ ਵੀ, ਕਰਾਮਾਤ ਵੀ।
ਫਿਰ ਉਹ ਵੀਰ ਨੇ ਦੱਸਿਆ ਸੀ, ਕਹਿੰਦਾ ਜਦੋਂ ਮੇਰੀ ਅੱਖ ਖੁੱਲ੍ਹਦੀ ਆ ਰਾਤ ਨੂੰ, ਉਦੋਂ ਵੀ ਕਈ ਵਾਰੀ ਮੈਂ ਇਹ ਕਲਾਮ ਪੜ੍ਹਦਾ ਰਹਿੰਦਾ, ਜੋ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਦੀ ਕਿਰਪਾ। ਕਹਿਣ ਲੱਗਾ ਕਿ ਇਹ ਮੈਂ ਅੱਗੇ ਵੀ ਕਈਆਂ ਨੂੰ ਦੱਸਿਆ ਹੈ ਅਤੇ ਇਵੇਂ ਕੰਮ ਕਾਜ ਤੋਂ ਵਿਹਲਾ ਹੋ ਕੇ ਮੈਂ ਹੁਣ ਅੱਗੇ ਇਹ ਹੋਰ ਮੈਨੂੰ ਮਹਾਂਪੁਰਖੋ ਦੱਸੋ ਮੈਂ ਕਿਹੜੀ ਪੰਕਤੀ ਦਾ ਜਾਪ ਕਰਿਆ ਕਰਾਂ। ਮਹਾਂਪੁਰਖਾਂ ਨੇ ਫਿਰ ਅੱਗੇ ਉਹਨੂੰ ਦੱਸਿਆ, ਕਹਿਣ ਲੱਗੇ ਭਾਈ ਤੂੰ ਹੌਲੀ ਹੌਲੀ ਸਾਰਾ ਸੁਖਮਨੀ ਸਾਹਿਬ ਹੀ ਕੰਠ ਕਰ ਲਾ, ਫਿਰ ਦੇਖੀ ਤੇਰੇ 'ਤੇ ਸਤਿਗੁਰ ਦੀ ਕਿਵੇਂ ਰਹਿਮਤ ਹੁੰਦੀ ਆ। ਅਤੇ ਭਾਈ ਵੀਰ ਸਿੰਘ ਜੀ ਕਹਿੰਦੇ ਹੁੰਦੇ ਸੀ ਕਿ ਦੇਖੋ ਭਾਈ, ਜਦੋਂ ਇਹ ਦੁੱਖ ਅਤੇ ਭੁੱਖ ਦੀ ਮਾਰ ਬੰਦੇ ਨੂੰ ਪੈਂਦੀ ਆ, ਉਦੋਂ ਬੰਦਾ ਕਈ ਵਾਰੀ ਭਾਣੇ 'ਚ ਨਹੀਂ ਰਹਿੰਦਾ, ਰਜ਼ਾ ਵਿੱਚ ਨਹੀਂ ਰਹਿੰਦਾ, ਪਰ ਕਈ ਵਾਰੀ ਇਹ ਦੁੱਖ ਅਤੇ ਭੁੱਖ ਹੀ ਬੰਦੇ ਨੂੰ ਰੱਬ ਦੇ ਨੇੜੇ ਲੈ ਜਾਂਦੇ ਆ। ਜੇ ਮੁਸਲਮਾਨ ਵੀਰ ਨੂੰ ਦੁੱਖ ਹੋਇਆ, ਮਹਾਂਪੁਰਖਾਂ ਕੋਲ ਗਿਆ ਅਤੇ ਉਹਨਾਂ ਨੇ ਕਲਾਮ ਲਿਖਿਆ, ਉਹਨੇ ਕੰਠ ਕਰ ਲਿਆ, ਸੂਬੇਦਾਰ ਨਾਲ ਮੇਲ ਹੋ ਗਿਆ, ਚੜ੍ਹਾਈ ਹੋ ਗਈ, ਚੜ੍ਹਦੀ ਕਲਾ ਹੋ ਗਈ। ਚਲੋ ਪੈਸਾ ਸਭ ਕੁਝ ਨਹੀਂ ਹੁੰਦਾ, ਪਰ ਕੁਛ ਚੀਜ਼ਾਂ ਪੈਸੇ ਨਾਲ ਠੀਕ ਹੁੰਦੀਆਂ, ਆਪਾਂ ਜਾਣਦੇ ਹਾਂ। ਰੱਬ ਤੋਂ ਵੱਡੀ ਚੀਜ਼ ਨਾਮ ਸਿਮਰਨ ਤੋਂ ਭਲਾ ਹੋਰ ਕੀ ਹੋ ਸਕਦੀ ਆ। ਪੈਸੇ ਨਾਲ ਦੁਨਿਆਵੀ ਚੀਜ਼ਾਂ ਜਿਹੜੀਆਂ ਸੰਸਾਰਕ ਮਸਲੇ ਆ ਹੱਲ ਹੋ ਜਾਂਦੇ ਆ, ਕਬੀਲਦਾਰੀ ਜਿਹੜੀ ਆ ਸੰਭਾਲੀ ਜਾਂਦੀ ਆ, ਪਰ ਰੱਬ ਦੇ ਸਿਮਰਨ ਤੋਂ ਉੱਪਰ ਕੁਝ ਵੀ ਨਹੀਂ ਹੈ। ਇਸ ਕਰਕੇ ਫਿਰ ਆਖਿਆ ਮਹਾਂਪੁਰਖਾਂ ਨੇ, ਭਾਈ ਜੇ ਇਹ ਪੰਕਤੀ ਨੇ ਤੈਨੂੰ ਇਤਨਾ ਕੁਝ ਦਵਾ ਦਿੱਤਾ ਹੈ, ਇਤਨੀਆਂ ਚੀਜ਼ਾਂ ਤੈਨੂੰ ਖਜ਼ਾਨੇ ਮਿਲ ਗਏ ਆ, ਹੁਣ ਕਦੇ ਇਹ ਨਾ ਹੋਵੇ ਤੂੰ ਇਹਨੂੰ ਛੱਡ ਦੇਵੇਂ। ਛੱਡਣਾ ਨਹੀਂ ਕਦੇ ਵੀ। ਗੁਰੂ ਸਾਹਿਬ ਦੀਆਂ ਬਖਸ਼ਿਸ਼ਾਂ ਉਦੋਂ ਹੀ ਝੋਲੀ ਵਿੱਚ ਪੈਂਦੀਆਂ ਨੇ ਅਤੇ ਟਿਕੀਆਂ ਰਹਿੰਦੀਆਂ ਨੇ ਅਤੇ ਵੱਧ ਪ੍ਰਾਪਤ ਹੁੰਦੀਆਂ ਨੇ, ਜਿਹਦੇ ਕਰਕੇ ਆਪਾਂ ਨੂੰ ਜਿਸ ਬਾਣੀ ਕਰਕੇ, ਪੰਕਤੀ ਕਰਕੇ ਦਾਤ ਮਿਲੀ ਹੋਵੇ, ਉਹ ਪੰਕਤੀ ਦਾ ਪੱਲਾ ਜੇ ਅਸੀਂ ਨਾ ਛੱਡੀਏ। ਇਹ ਵੀ ਤੁਸੀਂ ਯਾਦ ਰੱਖਣਾ। ਤਾਂ ਕਈ ਵਾਰੀ ਇੱਦਾਂ ਬਹੁਤ ਵਾਰੀ ਹੁੰਦਾ, ਦਾਤ ਪਿਆਰੀ ਵਿਸਰਿਆ ਦਾਤਾਰਾ। ਹੁਣ ਗੁਰਬਾਣੀ ਸਾਨੂੰ ਕਈ ਤਰੀਕਿਆਂ ਨਾਲ ਸਮਝਾਉਂਦੀ ਆ, ਉਹ ਗੱਲ ਵੱਖਰੀ ਆ, ਅਸੀਂ ਸਮਝਦੇ ਨਹੀਂ। ਦਾਤ ਪਿਆਰੀ ਵਿਸਰਿਆ ਦਾਤਾਰਾ, ਦਾਤ ਸਾਰਿਆਂ ਨੂੰ ਪਿਆਰੀ ਲੱਗਦੀ ਹੈ, ਪਰ ਦਿੱਤੀ ਕਿਹਨੇ ਆ? ਦਾਤੇ ਨੇ। ਜਾਣੈ ਨਾਹੀ ਮਰਨ ਵਿਚਾਰਾ। ਬੰਦਾ ਕਿਸਮਤ ਤੋਂ ਹਾਰਿਆ ਹੋਇਆ, ਬੇਵੱਸ ਹੋਇਆ, ਚੇਤੇ ਨਹੀਂ ਕਰਦਾ ਆਪਦੀ ਮੌਤ ਨੂੰ। ਅਤੇ ਵਸਤ ਪਰਾਈ ਕੌਠ ਰੋਵੈ, ਹੋਰਾਂ ਚੀਜ਼ਾਂ ਲਈ ਤਰਲੇ ਲੈਂਦਾ, ਕਰਮ ਧਰਮ ਸਗਲਾਈ ਖੋਵੈ, ਪਰ ਸਾਰੇ ਇਨਸਾਨੀ ਫਰਜ਼ ਜਿਹੜੇ ਹੁੰਦੇ ਆ ਭੁਲਾ ਦਿੰਦਾ ਅਤੇ ਪਾਪ ਕਰਦਾ ਅਤੇ ਪਛਤਾਉਂਦਾ। ਇਹੀ ਬੰਦੇ ਦੀ ਕਹਾਣੀ ਆ, ਨਿੱਤ ਪਾਪ ਕਰਦਾ ਫਿਰ ਪਛਤਾਉਂਦਾ। ਭਾਈ ਵੀਰ ਸਿੰਘ ਜੀ ਕਹਿੰਦੇ ਇੱਦਾਂ ਹੋ ਹੀ ਨਹੀਂ ਸਕਦਾ ਜੇ ਕੋਈ ਪਾਪ ਕਰੇ ਅਤੇ ਪਛਤਾਵੇ ਨਾ। ਉਹ ਗੱਲ ਵੱਖਰੀ ਆ, ਉਹ ਜ਼ਾਹਰ ਨਾ ਕਰੇ। ਹਰ ਇੱਕ ਕੀਤਾ ਹੋਇਆ ਗੁਨਾਹ ਪਾਪ ਮਨ 'ਤੇ ਬੋਝ ਬਣਦਾ ਹੀ ਬਣਦਾ ਹੈ। ਭਾਣੇ ਵਿੱਚ ਰਹਿਣਾ ਚਾਹੀਦਾ। ਵਾਹਿਗੁਰੂ ਨੇ ਜੋ ਸਾਨੂੰ ਆਖਿਆ ਹੈ ਉਹ ਸਮਝਣ ਦਾ ਯਤਨ ਕਰਨਾ ਚਾਹੀਦਾ ਹੈ।
ਇਸ ਤਰ੍ਹਾਂ ਵੀ ਮਹਾਂਪੁਰਖ ਕਹਿੰਦੇ ਹੁੰਦੇ ਸੀ, ਕਹਿੰਦੇ ਆਪਣਿਆਂ ਲਈ ਤਾਂ ਭਾਈ ਹਰ ਕੋਈ ਅਰਦਾਸ ਕਰਦਾ, ਆਪਣੇ ਲਈ, ਆਪਣੇ ਪਰਿਵਾਰ ਦੀ ਖਾਤਰ, ਧੀਆਂ ਪੁੱਤ ਜਿਹੜੇ ਉਹਨਾਂ ਦੀ ਸੁੱਖਾਂ ਦੀ ਖਾਤਰ ਸਾਰੀ ਅਰਦਾਸਾਂ ਕਰਦੇ ਆ। ਪਰ ਦੇਖੋ ਕੋਈ ਐਸੇ ਵੀ ਹੁੰਦੇ ਆ ਜਿਹੜੇ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਆ, ਜਿਹੜੇ ਸਾਰਿਆਂ ਵਾਸਤੇ ਅਰਦਾਸ ਬੇਨਤੀ ਕਰਦੇ ਆ, ਉਹ ਵਿਰਲੇ ਹੁੰਦੇ ਆ। ਅਤੇ ਜਿਹੜੇ ਕਰਦੇ ਆ ਫਿਰ ਉਹਨਾਂ ਨੂੰ ਆਪਾਂ ਕਹਿੰਦੇ ਇਹੀ ਤਾਂ ਮਹਾਂਪੁਰਖ ਆ, ਸਤਪੁਰਖ ਆ। ਨਹੀਂ, ਆਪਣੇ ਲਈ ਤਾਂ ਭਾਈ ਆਪਦੇ ਲਈ ਤਾਂ ਸਾਰੀ ਦੁਨੀਆ ਹੀ ਕਰਦੀ ਪਈ ਆ ਸਭ ਕੁਝ। ਸਚਿਆਰ ਕੌਣ ਆ? ਜਿਹੜਾ ਦੂਜਿਆਂ ਲਈ ਵੀ ਸੁੱਖ ਮੰਗਦਾ, ਉਹੀ ਤਾਂ ਅਸਲ ਸਚਿਆਰ ਸਿੱਖ ਆ। ਅਤੇ ਉਹ ਸਚਿਆਰ ਬਣਿਆ ਕਿਵੇਂ? ਗੁਰੂ ਦੀ ਸੰਗਤ ਵਿੱਚੋਂ ਹੀ ਬਣਿਆ। ਗੁਰੂ ਦੀ ਸੰਗਤ ਤੋਂ ਬਿਨਾਂ ਕੋਈ ਸਚਿਆਰ ਨਹੀਂ ਬਣ ਸਕਦਾ। ਦੇਖੋ, ਦੁਨੀਆ ਵਿੱਚ ਹਰ ਕਿਸੇ ਨੂੰ ਇੱਜ਼ਤ ਕਮਾਉਣ ਦਾ ਅਵਸਰ ਮਿਲਦਾ, ਪਰ ਕਈ ਲਾਲਚ ਵਿੱਚ ਬਦਨਾਮ ਹੋ ਜਾਂਦੇ ਆ, ਕਈ ਮੋਹ ਦੀਆਂ ਤੰਦਾਂ 'ਚ ਫਸ ਜਾਂਦੇ ਆ। ਹਰ ਬੰਦੇ ਨੂੰ ਮੌਕਾ ਮਿਲਦਾ, ਕਈ ਉਹਨੂੰ ਸਾਂਭ ਲੈਂਦੇ ਆ, ਕਈ ਗਵਾ ਲੈਂਦੇ ਆ, ਵੱਖਰੀ ਗੱਲ ਆ। ਇਸ ਕਰਕੇ ਜਿਹੜੇ ਮਹਾਂਪੁਰਖ ਹੁੰਦੇ ਆ, ਰੱਬ ਦੇ ਪਿਆਰੇ, ਗੁਰਮੁਖ ਲਾਹਾ ਲੈ ਗਏ, ਮਨਮੁਖ ਚੱਲੇ ਮੂਲ ਗਵਾਏ ਜੀਓ। ਇਹ ਸੰਸਾਰ ਵਿੱਚ ਹਰ ਕਿਸੇ ਨੂੰ ਇੱਜ਼ਤ ਕਮਾਉਣ ਦਾ ਅਤੇ ਨਾਮ ਜਪਣ ਦਾ ਇਹ ਦੇਹ ਮਿਲੀ ਆ, ਮੌਕਾ ਮਿਲਿਆ ਹੋਇਆ। ਕਈ ਇੱਜ਼ਤਦਾਰ ਜਿਹੜੇ ਆ ਨਾ ਬਣ ਜਾਂਦੇ ਆ, ਦਰਗਾਹ ਵਿੱਚ ਇੱਜ਼ਤ ਮਿਲਦੀ ਉਹਨਾਂ ਨੂੰ। ਕਈ ਲਾਲਚ ਵਿੱਚ, ਵਿਕਾਰਾਂ ਵਿੱਚ ਫਸ ਕੇ ਬਦਨਾਮ ਹੋ ਜਾਂਦੇ ਆ। ਇਹ ਦੇਹ ਜਿਹੜੀ ਮਿਲੀ ਹੋਈ ਹੈ, ਇਹ ਇੱਕ ਮੌਕਾ ਹੀ ਆ, ਭਾਈ ਵੀਰ ਸਿੰਘ ਜੀ ਕਹਿੰਦੇ ਸੀ। ਅਤੇ ਕਈ ਵਾਰੀ ਬੰਦਾ ਆਪਦੀ ਸਿਆਣਪ ਦੇ ਹੀ ਗੁਣ ਗਾਈ ਜਾਂਦਾ, ਕਈ ਵਾਰੀ ਕਹਿੰਦਾ ਮੈਂ ਆਹ ਕਰਤਾ, ਇਸ ਤਰ੍ਹਾਂ ਕਰਤਾ, ਇਹ ਹਉਮੈ ਹੁੰਦੀ ਹੈ ਜੀ। ਅਤੇ ਇਸ ਤਰ੍ਹਾਂ ਉਹ ਹਉਮੈ ਜਿਹੜੀ ਆ ਰੱਬ ਤੋਂ ਦੂਰ ਕਰਦੀ ਆ। ਆਪਾਂ ਵੇਖਦੇ ਹਾਂ ਸਿਆਣਾ ਬੰਦਾ ਜਿਹੜਾ ਹੋਵੇ ਕਦੇ ਵੀ ਹਉਮੈ ਨਹੀਂ ਕਰਦਾ, ਉਹ ਬਲ ਬੁੱਧੀ ਦਾ ਦਾਤਾ ਅਕਾਲ ਪੁਰਖ ਨੂੰ ਹੀ ਮੰਨਦਾ ਹੈ। ਕਈ ਵਾਰੀ ਅਸੀਂ ਸਮਝਦੇ ਹਾਂ ਕਿ ਪੈਸੇ ਨਾਲ ਹੀ ਬੰਦੇ ਦਾ ਸਤਿਕਾਰ ਹੁੰਦਾ। ਨਹੀਂ ਭਾਈ, ਇਹ ਦੁਨੀਆ ਦੇ ਤਲ 'ਤੇ ਤਾਂ ਠੀਕ ਆ, ਜਿਹੜੇ ਬੰਦੇ ਕੋਲ ਪੈਸਾ ਹੋਵੇ, ਭਗਤ ਕਬੀਰ ਜੀ ਕਹਿੰਦੇ ਉਹਦਾ ਤਾਂ ਮਾਣ ਸਨਮਾਨ ਬਣਦਾ, ਲੋਕ ਉਹਦੀ ਇੱਜ਼ਤ ਕਰਦੇ ਆ। ਜਿਹਦੇ ਕੋਲ ਪੈਸਾ ਨਾ ਹੋਵੇ ਉਹਦੀ ਇੱਜ਼ਤ ਨਹੀਂ ਕਰਦੇ। ਪਰ ਜੇ ਦਰਗਾਹ 'ਚ ਸਿੱਖਾ ਤੂੰ ਮਾਣ ਪਾਉਣਾ ਤਾਂ ਫਿਰ ਤੈਨੂੰ ਨਾਮ ਜਪਣਾ ਹੀ ਪੈਣਾ। ਇੱਥੇ ਦੁਨੀਆ ਦੀ ਗੱਲ ਆ, ਨਿਰਧਨ ਆਦਰ ਕੋਈ ਨਾ ਦੇ। ਜੇ ਕੋਈ ਭਾਈ ਜਿਸ ਬੰਦੇ ਕੋਲ ਪੈਸਾ ਨਾ ਹੋਵੇ ਉਹਦਾ ਕੋਈ ਸਤਿਕਾਰ ਨਹੀਂ ਕਰਦਾ, ਕਿਉਂਕਿ ਲੱਖ ਯਤਨ ਕਰੇ ਉਹ ਚਿੱਤ ਨਾ ਧਰੇ, ਇਹ ਚੀਜ਼ ਸੱਚ ਆ। ਪਰ ਜਦੋਂ ਦਰਗਾਹ ਦੀ ਗੱਲ ਕਰਦੇ ਹਾਂ ਉਸ ਵਕਤ ਤਾਂ ਫਿਰ ਨਾਮ ਜਪਣਾ ਪਵੇਗਾ। ਉੱਥੇ ਆਓ ਬੈਠ ਆਦਰ ਸੁਭ ਦੇਊ, ਊਨ ਨਾ ਕਤਹੂੰ ਬਾਤਾ, ਭਗਤ ਸਿਰ ਪਾਉ ਦੀਏ ਜਨ ਆਪਣੇ, ਪ੍ਰਤਾਪ ਨਾਨਕ ਪ੍ਰਭ ਜਾਤਾ। ਉੱਥੇ ਤਾਂ ਤੇ ਸਤਿਕਾਰ ਉਹਨਾਂ ਨੂੰ ਮਿਲਣਾ ਜਿਨ੍ਹਾਂ ਨੇ ਨਾਮ ਜਪਿਆ। ਇੱਥੇ ਲੱਖ ਯਤਨ ਕਰ ਲਵੇ ਕੰਗਾਲ ਬੰਦਾ, ਭਾਈ ਉਹਦਾ ਸਤਿਕਾਰ ਹੋ ਹੀ ਨਹੀਂ ਸਕਦਾ। ਜਿਉ ਨਿਰਧਨ ਸਰਧਨ ਕੈ ਜਾਏ, ਆਗੇ ਬੈਠਾ ਪੀਠ ਫਿਰਾਏ। ਜਦੋਂ ਗਰੀਬ ਬੰਦਾ ਕਿਸੇ ਧਨੀ ਪੁਰਸ਼ ਕੋਲ ਜਾਂਦਾ ਨਾ, ਅਮੀਰ ਆਦਮੀ ਉਹਦੇ ਸਾਹਮਣੇ ਬੈਠਾ ਹੋਇਆ ਉਹਦੇ ਵੱਲ ਪਿੱਠ ਕਰ ਲੈਂਦਾ।
ਤੇ ਜੇ ਧਨੀ ਬੰਦਾ, ਧਨਵਾਨ ਬੰਦਾ ਕੰਗਾਲ ਕੋਲ ਜਾਂਦਾ ਤੇ ਦੀਆ ਆਦਰ ਲੀਆ ਬੁਲਾਏ, ਉਹ ਆਦਰ ਦਿੰਦਾ, ਉਹ ਜੀ ਆਇਆਂ ਆਖਦਾ, ਸਤਿਕਾਰ ਕਰਦਾ। ਨਿਰਧਨ ਸਰਧਨ ਦੋਨੋਂ ਭਾਈ, ਗਰੀਬ ਤੇ ਅਮੀਰ ਦੇਖੋ ਦੋਨੋਂ ਭਰਾ ਹੀ ਆ। ਉਂਝ ਕੰਗਾਲ ਤੇ ਧਨੀ ਦੋਵੇਂ ਹੀ ਭਰਾ ਨੇ, ਪ੍ਰਭ ਕੀ ਕਲਾ ਨਾ ਮੇਟੀ ਜਾਈ। ਇਹ ਰਜ਼ਾ ਰੱਬ ਦੀ। ਇਸ ਕਰਕੇ ਕੋਈ ਗਰੀਬ ਰਹਿ ਗਿਆ, ਕੋਈ ਅਮੀਰ ਬਣ ਗਿਆ, ਮੇਟੀ ਨਹੀਂ ਜਾ ਸਕਦੀ। ਤੇ ਭਗਤ ਕਬੀਰ ਸਾਹਿਬ ਜੀ ਕਹਿੰਦੇ, ਕਹੈ ਕਬੀਰ ਨਿਰਧਨ ਹੈ ਸੋਈ, ਜਾ ਕੇ ਹਿਰਦੈ ਰਾਮ ਨਾ ਹੋਈ। ਅਸਲ ਵਿੱਚ ਕੰਗਾਲ ਬੰਦਾ ਕਿਹੜਾ? ਜਿਹਦੇ ਹਿਰਦੇ 'ਚ ਨਾਮ ਨਹੀਂ ਹੈਗਾ। ਉਹਨੂੰ ਕਹਿ ਦਿਓ ਕੰਗਾਲ ਆ, ਦੀਵਾਲੀਆ ਨਿਕਲ ਗਿਆ ਉਹਦਾ। ਇਸ ਕਰਕੇ ਦੀਵਾਲੀਆ ਹੋ ਗਿਆ ਉਹ ਬੰਦਾ ਜਿਹੜਾ ਰੱਬ ਦਾ ਨਾਂ ਨਹੀਂ ਜਪਦਾ। ਕੁਝ ਲੋਕ ਆ ਤੁਹਾਨੂੰ ਮਿਲਣਗੇ, 5 ਮਿੰਟ ਵਿੱਚ ਹੀ ਸਾਡਾ ਸਾਰਾ ਦਿਨ ਬਰਬਾਦ ਕਰ ਦੇਣਗੇ। ਕੋਈ ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਕੋਈ ਰੱਬ ਦਾ ਪਿਆਰਾ ਮਿਲ ਜੇ, 5 ਮਿੰਟ ਹੀ ਭਾਵੇਂ ਮਿਲ ਜੇ, ਰੱਬ ਦੀਆਂ ਗੱਲਾਂ ਕਰੇ ਤੇ ਮਨ ਨੂੰ ਚੈਨ ਪੈਂਦਾ। ਸਾਧ ਸੰਗਤ ਜੀ, ਇਸ ਕਰਕੇ ਗੁਰੂ ਸਾਹਿਬ ਜੀ ਕਿਰਪਾ ਹੀ ਕਰਨ। ਮਹਾਂਪੁਰਖ ਐਸੇ ਰੱਬ ਦੇ ਪਿਆਰੇ ਜੋ ਸਾਨੂੰ ਬਚਨ ਕਹਿ ਕੇ ਗਏ ਆ, ਐਸੇ ਗੁਰਸਿੱਖ ਪਿਆਰੇ ਭਾਈ ਵੀਰ ਸਿੰਘ ਜੀ ਦੇ ਬਚਨ ਕਿ ਦੁੱਖ ਤੇ ਭੁੱਖ ਰੱਬ ਦੇ ਨੇੜੇ ਲੈ ਕੇ ਜਾਂਦੇ ਆ, ਤੇ ਸੱਚ ਆ ਜੀ। ਦੁੱਖ ਵਿੱਚ ਰੱਬ ਯਾਦ ਆਉਂਦਾ, ਸੁੱਖ 'ਚ ਤਾਂ ਬੰਦੇ ਦਾ ਨਿਤਨੇਮ ਹੀ ਡੁੱਬ ਜਾਂਦਾ। ਸੁੱਖ 'ਚ ਤਾਂ ਅੰਮ੍ਰਿਤ ਵੇਲੇ ਉੱਠਣਾ ਔਖਾ ਹੋ ਜਾਂਦਾ। ਅਸੀਂ ਅਰਦਾਸ ਕਰੀਏ, ਮਾਲਕ ਜੀ ਸਾਡੇ 'ਤੇ ਵੀ ਰਹਿਮਤ ਕਰੋ ਮਹਾਰਾਜ, ਅਸੀਂ ਵੀ ਇਹ ਗੁਰਬਾਣੀ ਨੂੰ ਕੰਠ ਕਰੀਏ। ਜਿਵੇਂ ਮੁਸਲਮਾਨ ਵੀਰ ਦੀ ਜ਼ਿੰਦਗੀ ਬਦਲੀ ਉਸ ਅਬਦੁਲ ਦੀ, ਇਵੇਂ ਸਾਡੀ ਜ਼ਿੰਦਗੀ ਵੀ ਬਦਲ ਜਾਵੇ। ਸਰਬੱਤ ਦੇ ਭਲੇ ਦੀ ਕਰੀਏ ਅਰਦਾਸ, ਫਤਿਹ ਬੁਲਾਉਣੀ ਕਰੀਏ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਗੁਰੂ ਮਹਾਰਾਜ ਕਿਰਪਾ ਕਰਨੀ, ਸਰਬੱਤ ਸੰਗਤਾਂ ਦਾ ਭਲਾ ਕਰਨਾ ਜੀ, ਦਰੋਂ ਘਰੋਂ ਨਾਮਦਾਨ ਸਿੱਖੀ ਦੀ ਦਾਤ ਬਖਸ਼ਿਸ਼ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।